ਕੀ ਹਾਲ ਆ ਦੋਸਤੋ? ਅੱਜ ਆਪਾਂ ਆ ਚੁੱਕੇ ਹਾਂ ਖੇਤ, ਜਿਹਦੇ ਬਾਰੇ ਮੈਂ ਗੱਲ ਕਰਦਾ ਹੁੰਦਾ ਮੂੰਗੀ ਦੀ। ਇਹ ਗੋਡੇ ਗੋਡੇ ਹੋਈ ਪਈ ਹੈ ਤੇ ਜਿਹੜੀ ਇਹਨੂੰ ਫਰੂਟਿੰਗ ਆ ਉਹ ਕਾਫੀ ਜ਼ਿਆਦਾ ਹੋ ਰਹੀ ਹੈ ਤੇ ਜਿਹੜੀ ਪੋਡਸ ਨੇ ਉਹ ਬਣਨੀਆਂ ਸ਼ੁਰੂ ਹੋ ਗਈਆਂ ਨੇ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਇਹਦੇ ਬਾਰੇ ਹੀ ਗੱਲ ਕਰਨ ਵਾਲੇ ਹਾਂ। ਦੇਖੋ ਜੀ, ਪੋਡ ਫਾਰਮੇਸ਼ਨ ਜਿਹੜੀ ਉਹ ਸਟਾਰਟ ਹੋ ਗਈ, ਕਾਫੀ ਅੱਛੀ ਫਰੂਟਿੰਗ ਹੋ ਰਹੀ ਹੈ ਫਸਲ ਦੇ ਵਿੱਚ। ਉਹ ਉੱਥੇ ਸਪਰੇਅ ਚੱਲ ਰਹੀ ਹੈ ਇਨਸੈਕਟੀਸਾਈਡ। ਤੁਹਾਨੂੰ ਮੈਂ ਪਹਿਲਾਂ ਹੀ ਵੀਡੀਓ ਪਾਈ ਸੀਗੀ ਮੂੰਗ ਦੇ ਫਸਲ ਦੇ ਕੀਟਾਂ ਦਾ ਉਪਚਾਰ ਕਿਵੇਂ ਕਰਨਾ ਆ, ਉਹ ਹਿੰਦੀ ਵਿੱਚ ਸੀਗੀ ਤੇ ਇਹ ਆਪਣਾ ਪੰਜਾਬੀ ਵਿੱਚ ਬਲੌਗ ਰਹਿਣ ਵਾਲਾ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਾਫੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਮੈਂ ਸ਼ੇਅਰ ਕਰੂੰਗਾ ਤੁਹਾਡੇ ਨਾਲ। ਤੇ ਚਲੋ ਫਿਰ ਸ਼ੁਰੂ ਕਰਦੇ ਆ ਬਿਨਾਂ ਕਿਸੇ ਦੇਰੀ ਦੇ ਇਨਫੋਰਮੇਸ਼ਨ। ਵੈਸੇ ਤਾਂ ਮੈਂ ਰੋਟੀ ਲੈ ਕੇ ਆਇਆ ਸੀਗਾ ਖੇਤ ਤੇ ਮੈਂ ਕਿਹਾ ਵੀ ਬੰਦੇ ਲੱਗੇ ਪਏ ਆ ਸਪਰੇਅ ਸ਼ੁਰੂ ਕਰਨ, ਰੋਟੀ ਰੂਟੀ ਦੇਈਏ। ਦੇਖੋ ਜੀ, ਇਨਸੈਕਟ ਵੀ ਹੈਗੇ ਨੇ, ਕਾਫੀ ਹੈਗੇ ਨੇ ਇਹਦੇ ਵਿੱਚ, ਤੇ ਤਾਂ ਹੀ ਇਸੇ ਕਰਕੇ ਸਪਰੇਇੰਗ ਹੋ ਰਹੀ ਹੈ ਇਨਸੈਕਟੀਸਾਈਡ ਦੀ। ਜਿੰਨੇ ਵੀ ਆਪਣੇ ਹੁੰਦੇ ਆ ਇਨਸੈਕਟ, ਲਾਈਕ ਸ਼ਕਿੰਗ ਪੈਸਟ ਹੋ ਗਏ ਜਾਂ ਫਿਰ ਕੋਈ ਸੁੰਡੀ ਸਾਂਡੀ ਹੋ ਗਈ, ਠੀਕ ਆ, ਉਹਨਾਂ ਵਾਸਤੇ ਕੰਟਰੋਲ ਵਾਸਤੇ ਚੱਲ ਰਿਹਾ ਕੰਮ। ਅੱਜ ਕਾਫੀ ਸਪਰੇਆਂ ਕਰਤੀਆਂ ਤੇ ਅੱਜ ਦਾ ਵਲੋਗ ਇਸੇ ਉੱਤੇ ਹੀ ਆ ਤੇ ਤੁਸੀਂ ਦੇਖੀ ਚੱਲੋ। ਬਸ ਆਪਾਂ ਜਾ ਰਹੇ ਹਾਂ ਬੰਦਿਆਂ ਕੋਲੇ ਰੋਟੀ ਲੈ ਕੇ ਤੇ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਜਦੋਂ ਮੈਂ ਇੱਦਾਂ ਦੀਆਂ ਵੀਡੀਓਜ਼ ਬਣਾਉਂਦਾ ਆ ਐਗਰੀਕਲਚਰ ਦੇ ਬਾਰੇ, ਕਾਫੀ ਜ਼ਿਆਦਾ ਇਨਫੋਰਮੇਟਿਵ ਰਹਿੰਦੀਆਂ ਨੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਕਾਫੀ ਜ਼ਿਆਦਾ ਹੈਗਾ ਆ ਫੀਲਡ ਆਪਣਾ, ਜਿੱਥੇ ਕਿ ਆਪਾਂ ਲਗਭਗ ਮੂੰਗੀ ਬੀਜੀ ਆ, ਲੇਕਿਨ ਉੱਥੇ ਕੁਛ ਏਰੀਆ ਹੈਗਾ ਆ ਜਿੱਥੇ ਆਪਾਂ ਕਲਸਟਰ ਬੀਨ ਯਾਨੀ ਕਿ ਗਵਾਰੀ ਬੀਜੀ ਹੋਈ ਆ। ਤੇ ਬਲੌਗ ਬਹੁਤ ਘੈਂਟ ਰਹਿਣ ਵਾਲਾ ਹੈ। ਆਹ ਦੇਖੋ ਜੀ, ਪੱਤੇ ਪੁੱਤੇ ਵੀ ਮੁਰਝਾ ਰਹੇ ਨੇ, ਕਾਫੀ ਜ਼ਿਆਦਾ ਇੱਥੇ ਗਰਮੀ ਹੈਗੀ ਆ, ਹਾਲਾਂਕਿ ਮੀਂਹ ਚੰਗੇ ਪਏ ਨੇ। ਤੇ ਇਨਸੈਕਟ ਜਿਹੜਾ ਹੈ ਉਹ ਬਹੁਤ ਜ਼ਿਆਦਾ ਅਟੈਕ ਕਰਦਾ ਹੈ। ਜਦੋਂ ਤੁਹਾਨੂੰ ਪਤਾ ਹਰਿਆਲੀ ਹੋ ਜਾਂਦੀ ਹੈ ਨਾ, ਤੇ ਸ਼ਕਿੰਗ ਪੈਸਟ ਆਉਂਦੇ ਹੀ ਆਉਂਦੇ ਆ, ਕਾਫੀ ਜ਼ਿਆਦਾ ਆਏ ਹੋਏ ਆ। ਜਿਵੇਂ ਕਿ ਮੈਂ ਸਰਵੇ ਕਰ ਚੁੱਕਿਆ ਆਲਰੇਡੀ, ਇੱਧਰ ਵੀ ਮੂੰਗੀ ਆ, ਉੱਧਰ ਵੀ ਮੂੰਗੀ ਆ, ਕਿਉਂਕਿ ਮੂੰਗੀ ਉਹੀ ਬੀਜੀ ਹੈ। ਮਿੱਤਰੋ, ਬੰਦਿਆਂ ਦਾ ਫੋਨ ਆਇਆ, ਕਹਿੰਦੇ ਘਰੇ ਜਾ ਵੜਾ ਖੇਤ ਕਾਹਤੋਂ ਆਇਆ, ਕਹਿੰਦੇ ਸਪਰੇਅ ਕੰਪਲੀਟ ਹੋ ਗਈ। ਤੇ ਚਲੋ ਮੈਂ ਕਿਹਾ ਚਲੋ ਘਰੇ ਜਾ ਵੜਨੇ ਹਾਂ, ਪਰ ਆਪਾਂ ਵੀਡੀਓ ਤਾਂ ਬਣਾ ਲਈਏ, ਬਲੌਗ ਪੂਰਾ ਕਰ ਦਈਏ। ਤੇ ਜਿਹੜੀ ਫਰੂਟਿੰਗ ਆ ਤੁਹਾਨੂੰ ਮੈਂ ਦੱਸ ਚੁੱਕਿਆ ਵੀ ਆਲਰੇਡੀ ਸ਼ੁਰੂ ਹੋ ਚੁੱਕੀ ਹੈ ਤੇ ਬਲੌਗ ਕਾਫੀ ਅੱਛਾ ਆ। ਇੱਦਾਂ ਦੀ ਐਗਰੀਕਲਚਰ ਦੇ ਰਿਲੇਟਡ ਇਨਫੋਰਮੇਟਿਵ ਵੀਡੀਓਜ਼ ਮੈਂ ਬਣਾਉਂਦਾ ਰਹਿੰਦਾ ਹਾਂ ਕਦੇ ਕਦਾਈ, ਰੋਜ਼ ਨਹੀਂ ਬਣਦੀਆਂ। ਇਹਦੇ ਪਿੱਛੇ ਕਾਫੀ ਸਾਰਾ ਰੀਜ਼ਨ ਰਹਿੰਦੇ, ਕਿਉਂਕਿ ਮੈਂ ਕਦੇ ਵੀ ਫੀਲਡ ਵਿਜ਼ਿਟ ਨਹੀਂ ਕਰਦਾ ਗਾ। ਰੇਅਰ ਚਾਂਸ ਹੁੰਦੇ ਆ ਕਿ ਮੈਂ ਫੀਲਡ ਵਿਜ਼ਿਟ ਕਰਾਂ, ਨਹੀਂ ਤਾਂ ਕੀ ਹੈ ਮੈਂ ਕੰਪਿਊਟਰ 'ਤੇ ਬੈਠਾ ਜਾਂ ਫੋਨ 'ਤੇ ਬੈਠਾ ਹੀ ਵੀਡੀਓਜ਼ ਬਣਾ ਦਿੰਦਾ ਹਾਂ। ਤੇ ਉਹ ਕਈ ਵਾਰੀ ਚੱਲ ਵੀ ਜਾਂਦੀਆਂ, ਕਈ ਵਾਰੀ ਨਹੀਂ ਵੀ ਚੱਲਦੀਆਂ। ਬਟ ਇਹਦੇ ਵਿੱਚ ਇੱਕ ਫਾਇਦਾ ਰਹਿੰਦਾ ਆ ਕਿ ਆਪਾਂ ਨੂੰ ਫੀਲਡ ਵਿਜ਼ਿਟ ਨਹੀਂ ਕਰਨੀ ਪੈਂਦੀ। ਬਟ ਇਹਦੇ ਵਿੱਚ ਇੱਕ ਨੁਕਸਾਨ ਬਹੁਤ ਜ਼ਿਆਦਾ ਰਹਿੰਦਾ ਆ ਕਿ ਆਪਾਂ ਨੂੰ ਫੀਲਡ ਵਿਜ਼ਿਟ ਕਰਨੀ ਚਾਹੀਦੀ ਹੈ, ਕਿਉਂਕਿ ਦੋਸਤੋ ਬਿਨਾਂ ਫੀਲਡ ਵਿਜ਼ਿਟ ਕੀਤੇ ਆਪਾਂ ਕਿਸੇ ਵੀ ਕ੍ਰੌਪ ਦੇ ਬਾਰੇ ਸਟੀਕ ਜਿਹੜੀ ਇਨਫੋਰਮੇਸ਼ਨ ਯਾਨੀ ਪ੍ਰੀਸਾਈਜ਼ ਜਾਣਕਾਰੀ ਆਪਾਂ ਨਹੀਂ ਲੈ ਸਕਦੇ। ਇਹ ਤੁਹਾਨੂੰ ਵੀ ਪਤਾ ਹੀ ਆ।
ਕਿਉਂਕਿ ਜੇ ਆਪਾਂ ਖੇਤੀਬਾੜੀ ਦੀ ਰੀਅਲ ਇਨਫੋਰਮੇਸ਼ਨ ਚਾਹੁੰਦੇ ਹਾਂ ਤੇ ਆਪਾਂ ਨੂੰ ਖੇਤ ਵਿੱਚ ਵਿਜ਼ਿਟ ਕਰਨੀ ਹੀ ਪਊਗੀ। ਤੇ ਇਹ ਹੈਗੀ ਹੈ ਕੁਛ ਮੂੰਗੀ ਦੀ ਕੰਡੀਸ਼ਨ ਜਿਹੜੀ ਕਿ ਮੈਂ ਹੁਣ ਚੈੱਕ ਕਰਾ ਰਿਹਾ। ਫਰੂਟਿੰਗ ਹੋ ਰਹੀ ਹੈ ਬਟ ਉਨੀ ਨਹੀਂ ਗੀ, ਬਹੁਤ ਹੀ ਘੱਟ ਹੈ। ਇਹਦੀ ਜਿਹੜੀ ਹਾਈਟ ਹੈ ਮੂੰਗ ਦੀ ਉਹ ਕਾਫੀ ਜ਼ਿਆਦਾ ਆ, ਬਟ ਇਹਦੇ ਵਿੱਚ ਫਰੂਟਿੰਗ ਜਿਹੜੀ ਆ ਉਹ ਘੱਟ ਆ ਥੋੜ੍ਹੀ ਜਿਹੀ। ਇਹਦੇ ਪਿੱਛੇ ਕੀ ਰੀਜਨ ਹੈ? ਇਹਦੇ ਪਿੱਛੇ ਰੀਜਨ ਬਾਬੇ ਤੁਹਾਨੂੰ ਮੈਂ ਦੱਸ ਦਿੰਦਾ। ਸਭ ਤੋਂ ਵੱਡਾ ਰੀਜਨ ਇਹਦੇ ਵਿੱਚ ਇਹ ਹੈ ਕਿ ਇਹ ਜਿਹੜੀ ਮੂੰਗ ਹੈ ਇਹ ਬਰਸਾਤ ਦੇ ਧੱਕੇ ਚੜ੍ਹ ਗਈ, ਯਾਨੀ ਕਿ ਰੇਨਫਾਲ ਜਿਹੜੀ ਆ ਉਹ ਕਾਫੀ ਜ਼ਿਆਦਾ ਹੋ ਗਈ, ਤਾਂ ਕਰਕੇ ਇਹਦੀ ਹਾਈਟ ਜਿਹੜੀ ਆ ਕਾਫੀ ਜ਼ਿਆਦਾ ਹੋ ਗਈ। ਤੁਸੀਂ ਚੈੱਕ ਕਰ ਸਕਦੇ ਹੋ ਖੁਦ ਹੀ, ਇਹ ਲਗਭਗ ਮੇਰੇ ਗੋਡਿਆਂ ਤੱਕ ਆ ਰਹੀ ਹੈ, ਤੁਹਾਨੂੰ ਮੈਂ ਦਿਖਾਉਂਦਾ। ਹੁਣ ਤੁਸੀਂ ਆਹ ਪਲਾਂਟ ਦੇਖਦੇ ਹੋ, ਇਹ ਪਲਾਂਟ ਦੇਖੋ ਇੱਥੋਂ ਤੱਕ ਆ ਰਿਹਾ, ਇਹ ਮੇਰੇ ਲੱਕ ਤੱਕ ਆ ਰਿਹਾ, ਇੰਨੀ ਜ਼ਿਆਦਾ ਹਾਈਟ ਇਹਦੀ ਵੱਧ ਗਈ ਹੈ। ਹਾਲਾਂਕਿ ਇਹਦਾ ਬੈਨੀਫਿਟ ਵੀ ਹੈ ਵੀ ਜੇ ਫਰੂਟਿੰਗ ਇਹ 'ਤੇ ਹੋਈ ਤਾਂ ਫਿਰ ਕਾਫੀ ਜ਼ਿਆਦਾ ਹੋਊਗੀ, ਬਟ ਹਜੇ ਤੱਕ ਉਨੀ ਨਹੀਂ ਹੋਈ। ਤਾਂ ਇਹੀ ਸੀਗੀ ਜਾਣਕਾਰੀ। ਹਾਂ, ਹੁਣ ਉਹੀ ਗੱਲ ਆ ਗਈ ਨਾ ਵੀ ਦੇਖੋ, ਜਿੰਨਾ ਚਿਰ ਆਪਾਂ ਫੀਲਡ ਵਿਜ਼ਿਟ ਨਹੀਂ ਕਰਦੇ ਆਪਾਂ ਨਹੀਂ ਪਤਾ ਕਰ ਸਕਦੇ ਕਿ ਇਨਫੋਰਮੇਸ਼ਨ ਕੀ ਆ, ਅਸਲ ਦੇ ਵਿੱਚ ਖੇਤ ਵਿੱਚ ਕੀ ਹੋ ਰਿਹਾ। ਸੋ ਇਸ ਕਰਕੇ ਫੀਲਡ ਵਿਜ਼ਿਟ ਕਰਨਾ ਬਹੁਤ ਜ਼ਿਆਦਾ ਨੈਸੈਸਰੀ ਹੋ ਜਾਂਦਾ। ਅਗਰ ਆਪਾਂ ਐਗਰੀਕਲਚਰ ਦੇ ਰਿਲੇਟਡ ਵੀਡੀਓ ਬਣਾ ਰਹੇ ਹੋ, ਮੰਨ ਲਓ ਆਪਾਂ ਲਾਈਵ ਸਟਾਕ 'ਤੇ ਵੀਡੀਓ ਬਣਾ ਰਹੇ ਹਾਂ ਤਾਂ ਵੀ ਆਪਾਂ ਨੂੰ ਕਰਨਾ ਪਊਗਾ, ਜੇ ਆਪਾਂ ਕਿਸੇ ਕ੍ਰੌਪ ਦੀ ਇਨਫੋਰਮੇਸ਼ਨ ਦੇ ਰਹੇ ਹਾਂ ਤਾਂ ਵੀ ਆਪਾਂ ਨੂੰ ਬਣਾਉਣਾ ਹੀ ਪਊਗਾ। ਤਾਂ ਕਾਫੀ ਜ਼ਿਆਦਾ ਵਧੀਆ ਫੀਲ ਹੋ ਰਿਹਾ ਅਤੇ ਬਰਸਾਤ ਜਿਹੜੀ ਲਗਭਗ ਇੱਕ ਮੰਥ ਤੱਕ ਚੱਲੀ ਹੈ, ਅਪਰੋਕਸੀਮੇਟਲੀ ਕਹਿ ਸਕਦੇ ਹਾਂ ਵੀ ਇੱਕ ਮਹੀਨਾ ਬਰਸਾਤ ਪਈ ਹੈ। 11-12 ਤਰੀਕ ਦੀ ਸਟਾਰਟ ਹੋਈ ਹੈ ਅਤੇ ਅੱਜ ਤਰੀਕ ਦੇਖ ਲਓ, 22 ਤਰੀਕ ਹੋ ਗਈ, 22 ਅਗਸਤ, 11-12 ਜੁਲਾਈ ਦੀ ਗੱਲ ਹੈ। 3-4 ਦਿਨ ਹੀ ਹੋਏ ਆ, 17-18 ਤੱਕ, 17-18 ਅਗਸਤ ਤੱਕ ਮੀਂਹ ਪੈਂਦਾ ਰਿਹਾ। ਅਤੇ ਵੀਡੀਓ ਵਧੀਆ ਲੱਗੇ I hope ਤੁਹਾਨੂੰ, ਕਿਉਂਕਿ ਅੱਜ ਮੈਂ ਫਸਟ ਟਾਈਮ ਫੀਲਡ ਵਿਜ਼ਿਟ ਕੀਤੀ ਹੈ। ਅਤੇ ਇਹ ਹੈਗੀ ਆਪਣੀ ਮੂੰਗ ਕ੍ਰੌਪ, ਯਾਨੀ ਕਿ ਗਰੀਨ ਗ੍ਰਾਮ, ਇਹਨੂੰ ਇੰਗਲਿਸ਼ 'ਚ ਬੋਲਾਂਗੇ ਤਾਂ ਗਰੀਨ ਗ੍ਰਾਮ, ਮੂੰਗੀ ਦੀ ਫਸਲ, ਠੀਕ ਹੈ, ਸਾਰੇ ਜਾਣਦੇ ਹੀ ਹੋ ਤੁਸੀਂ। ਇਹ ਇੱਕ ਦਲਹਨ ਫਸਲ ਹੈਗੀ ਹੈ, ਕਾਫੀ ਜ਼ਿਆਦਾ ਵਧੀਆ ਆ। ਅਤੇ ਤੁਹਾਨੂੰ ਪਤਾ ਲਾਸਟ ਟਾਈਮ ਜਿਹੜਾ ਕੋਟਨ ਕ੍ਰੌਪ ਸੀਗੀ, ਨਰਮਾ, ਉਹ ਕਾਫੀ ਜ਼ਿਆਦਾ ਲੋਸ ਹੋ ਗਿਆ ਫਾਰਮਰਸ ਨੂੰ, ਕਿਉਂਕਿ ਉਹਦੇ ਵਿੱਚ ਪਿੰਕ ਬੋਲਵਰਮ ਆ ਗਈ, ਗੁਲਾਬੀ ਸੁੰਡੀ। ਅਤੇ I hope ਕਿ ਇਸ ਟਾਈਮ ਨਾ ਆਵੇ, ਕਿਉਂਕਿ ਬਹੁਤ ਔਖਾ ਕਿਸੇ ਵੀ ਫਸਲ ਨੂੰ ਪਾਲਣਾ, ਵੈਰੀ ਵੈਰੀ ਹਾਰਡ ਟਾਸਕ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਅਤੇ I think ਕਿ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੋਊਗੀ, ਗੱਲਾਂ ਮੇਰੀਆਂ ਘੈਂਟ ਲੱਗ ਰਹੀਆਂ ਹੋਣਗੀਆਂ। Don't mind ਅਗਰ ਕੋਈ ਗਲਤ ਜਾਂ ਸ਼ਬਦ ਨਿਕਲ ਜੇ। So please like, share, comment and subscribe my YouTube channel Agri Star Forever. We will meet in next video. Thank you, take care and tata, bye bye.